ਬਾਈ ਲਓ ਵੀ ਆ ਬੱਕਰਾ ਬਾਈ ਕੋਲੇ ਬਹੁਤ ਚੰਗਾ ਤੇ ਆਸਾ ਬੁੱਟਰ ਤੋਂ ਲੈ ਕੇ ਆਏ ਆ ਇਹ। ਬਾਈ ਕੀ ਮੰਗਿਆ ਸੀ ਇਹਦਾ?
20,000 ਰੁਪਏ।
20,000 ਬਾਈ ਨੇ ਮੁੱਲ ਕੀਤਾ। ਦੋ ਦੰਦ ਬੱਚਾ ਬਹੁਤ ਚੰਗਾ ਜਿੰਨਾ ਵੀ ਕਹਿ ਦਈਏ।
ਤੂੰ 13 ਦਾ ਉਹਨੂੰ ਪੁੱਛ ਲੈ, ਹੁਣੇ ਹੀ ਲੱਗਿਆ।
ਉਹ ਕਰ ਲੈਣ ਦੇ ਪਹਿਲਾਂ।
13,000 ਦੀ ਤਾਂ ਸਾਡੀ ਆਪਦੀ ਨਹੀਂ ਯਾਰ, ਉਹ ਨਹੀਂ ਨਹੀਂ ਬਾਈ, ਨਹੀਂ
13 ਹੀ ਲੈ ਯਾਰ। ਉਹ ਬਾਈ ਹੋਰੀ ਸਿੱਧੀ। ਔਰ ਬੁੱਟ ਬਣ ਗਏ ਤੁਸੀਂ।
ਬੋਟੀਆਂ ਹੋਰ ਕੀ ਲੈ ਯਾਰ, 13,000 ਦੀ ਸਾਡੀ ਖਰੀਦ
ਗਾ ਘਰ ਆਇਆ ਨੂੰ ਬਾਈ।
ਲੈ ਬਾਈ। ਮੈਂ
ਕਿਵੇਂ ਥੱਕਿਆ ਥੁੱਕਿਆ ਤਾਂ ਨਹੀਂ ਕਿ ਰਾਤ ਜਗਰਾਤੇ ਤੇ ਗਿਆ ਸੀ ਇਹ?
ਬੰਦੇ ਲਿਆ ਜੀ ਹੈਗੇ ਯਾਰ।
ਠੀਕ ਆ ਬਾਈ ਇਹ ਯਾਰ, ਐਵੇਂ ਨਹੀਂ।
ਉਹ ਚਾਚਾ ਆ ਫੜ ਯਾਰ,
ਪਹਿਲਾਂ ਖੜਾ ਰਿਹਾ ਜੇ ਸੌਦਾ ਹੋਣ
ਮੈਂ ਤੈਨੂੰ ਦੱਸਿਆ
ਵੇਚਤਾ ਬਸ ਤੂੰ
ਲੱਗਾ ਵੇਖਣ ਜੇ ਤਾਂ ਬਹਿ ਗਏ।
ਹਾਂ
13.5 ਦਾ ਫੜਾ
ਨਹੀਂ ਯਾਰ,
ਨਹੀਂ ਲੱਗ ਮੰਨੀ ਦੀ
ਉਹ ਦੇ ਕਹਿ ਯਾਰ ਬਿੱਟੂ, ਹੁਣ ਕੀ ਰਹਿ ਗਿਆ ਯਾਰ ਬਾਈ ਯਾਰ।
ਨਹੀਂ। 14,000 ਰੁਪਏ ਦਾ ਬੱਕਰਾ ਦੇਵਾਂਗਾ ਜੇ ਲੈਣਾ ਤਾਂ ਵੇਖ ਲਓ।
14 ਦਾ ਦੇ ਦਾਂਗੇ, 14 ਦਾ।
14,000 ਦਾ ਦੇਵਾਂਗਾ ਜੇ ਲੈਣਾ ਤਾਂ ਵੇਖ ਲਓ।
ਲੈ ਹੋ ਗਿਆ, ਲੈ ਤੇ ਲਿਖਾਈ ਕਰਾ ਦੇ।
ਚੱਲ ਲਿਖਾਈ ਇਹ ਕਰਾ ਦੇ।
ਲਿਖਾਈ ਅੱਡੋ ਅੱਡੀ।
ਲਿਖਾਈ ਆਪੋ
ਹਾਂ ਲੈ
14,000 ਲਿਖਾਈ ਕਰਾ ਦੇ।
ਲਓ ਵੀ ਪੂਰੇ 14,000 ਦਾ ਹੋ ਗਿਆ।
ਪੈਸੇ ਕਿੰਨਾ ਲਾ
ਲੱਖੇ ਨੇ ਮਿੰਟ 5 ਹੀ ਮਾਰੇ।
ਲਿਖਾਈ ਤੈਨੂੰ ਕਰਾਉਣੀ ਪਊਗੀ।
ਕਿਉਂ ਮੈਨੂੰ ਕਿਉਂ ਕਰਾਉਣੀ ਪਊ? ਆਪੋ ਆਪਣੀ।
ਉਹ ਕੋਈ ਨਹੀਂ ਕਰਾ ਦੇ ਬੰਦੇ ਆਪਣਾ।
ਨਹੀਂ ਬਾਈ, ਨਹੀਂ ਨਹੀਂ, ਕਰਾ ਸਾਈ ਜੀ ਯਾਰ, ਰਹਿਣ ਦੇ।
ਉਹ ਬੱਕਰੀਆਂ
ਆਪੋ ਆਪਣੀ,
ਉਹ ਮੰਨਿਆ ਕਰ
ਆ ਫੜ ਜਾ ਯਾਰ।
ਆਪੋ ਆਪਣੀ ਕਰਾਉਣੀ ਪਊਗੀ, ਐਵੇਂ ਤਾਂ ਨਹੀਂ।
ਲਿਖਾਈ ਦੇ 100 ਰੁਪਏ।
ਉਹ ਮੇਰੀ ਗੱਲ ਸੁਣ ਲੈ, ਬੰਦਾ ਡਿੱਗਿਆ ਜਮਾ, ਬੱਕਰੀਆਂ ਮਰ ਗਈਆਂ ਇਹ ਇਕੱਠੀਆਂ ਕਰਕੇ।
ਉਹ ਯਾਰ ਅਸੀਂ ਇਹਦੇ ਨਾਲ ਵੀ ਡਿੱਗੇ, ਮੇਰੇ ਤੇ 1.5 ਲੱਖ ਰੁਪਇਆ ਲੱਗਿਆ ਕੱਲ ਹੀ ਅਜੇ।
ਦਫਾ ਕਰ ਯਾਰ, 100 ਪਿੱਛੇ ਕਾਹਤੋਂ ਕਰੀ ਜਾਂਦਾ ਮੈਂ?
ਬਾਈ ਇਹਦਾ ਵੀ ਚੱਲ ਚੱਲ ਚੱਲ
ਆਪੋ ਆਪਣੀ ਲਿਖਾਈ ਨਹੀਂ ਨਹੀਂ, ਆਪੋ ਆਪਣੀ ਕਰਾ ਬਾਈ, ਆਪੋ ਆਪਣੀ।
ਹੋਰ ਨਾਲ ਤੇਰੀ ਵੀ ਕਰਾ ਦੇਣਾ ਬਾਈ ਯਾਰ, ਕੋਈ ਗੱਲ ਨਹੀਂ ਜੇ ਬਾਹਲਾ ਡਿੱਗਿਆ ਤਾਂ।
ਅਸੀਂ ਦੋਨੇ।
ਚੱਲ।
ਲਓ ਵੀ ਆਹ ਬੱਕਰੀ ਆ ਬਾਈ ਜੱਗੀ ਕੋਲੇ, ਇਹ ਲੋਕਾਂ ਦੇ ਸੌਦੇ ਕਰਾਉਂਦਾ ਹੁੰਦਾ। ਅੱਜ ਇਹਦਾ ਸੌਦਾ ਵੇਖੋ ਕਿਵੇਂ ਹੁੰਦਾ।
ਚੀੜਾ ਲਿਖਣਾ ਉੱਤੇ।
ਚੀੜਾ ਲਿਖਣਾ? ਆ ਜਾ ਵੀ ਆ ਗਿਆ ਲੋਟ। ਇਹ ਲੋਕਾਂ ਨੂੰ ਚੀੜੇ ਲਿਖਾਉਂਦਾ, ਅੱਜ ਆਪਾਂ ਲਿਖਾਂਗੇ ਚੀੜੇ। ਕੀ ਮੰਗਿਆ ਜੱਗੀ?
ਲੈ ਜਾ। ਮੈਂ ਬਾਈ ਨੂੰ 25,000 ਦੀ ਕਹਿ।
ਜੈ ਰੁਪਈਏ ਦੱਸ।
ਨਹੀਂ ਗਲਤ ਨਹੀਂ, ਇਹਨੂੰ ਕਿਹਾ ਬੱਚੇ ਬੱਕਰੀ 20 ਦਿਨਾਂ ਨੂੰ ਹੋਰ ਸੂ ਪੈਣੀ।
15 ਲਾਇਆ ਲੱਖੇ ਹੋਏ, 15 ਲਾਇਆ
ਹਾਂ ਬਾਈ, ਨਹੀਂ ਬਾਈ, 8000 ਤੋਂ ਚੱਲਾਂਗੇ। ਚੀੜਾ
ਚੀੜਾ।
ਜੇ ਸਿੱਧੇ ਪੱਕੇ ਲਾ ਦੇ। ਆ ਨੋਟ ਹੀ ਪਾੜ ਗਿਆ ਹੋਇਆ ਓਏ,
ਨੋਟ
ਇਸੇ ਨੂੰ ਦੇਣਾ ਆਪਾਂ।
ਜਾਂ ਇਹਨੂੰ ਸ਼ਹਿਰ ਨੂੰ ਬਚਾ ਕੇ ਜੇਬ ਚ ਪਾ ਲਾ।
ਇਹ ਚੀੜਾ ਤੂੰ ਚੀੜਾ ਆਖੀ ਨਾ ਪਾਟੀ ਜਾਂਦੇ ਪਹਿਲਾਂ ਹੀ।
ਹਾਂ ਜਾਇਜ਼ ਮੁੱਲ ਦਾ ਵੇਚ ਪਰ।
ਉਹਨੇ ਪੜਿਆ ਬੱਕਰੇ ਵਾਲੇ ਨੇ।
ਕਿਉਂ ਦੇ ਜਾਈਏ ਨਾ ਕੋਲੇ ਮੁੜ ਕੇ ਫਿਰ ਕੱਢਣਾ ਹੀ ਨੇ।
ਹਾਂ ਲਓ ਵੀ ਆਹ ਬੱਕਰੀ ਆ, 20 ਦਿਨ ਰਹਿੰਦੇ ਸੂਣ ਦੇ ਵਿੱਚ, ਸਾਫ ਸੁਥਰੇ ਥਣ ਹਵਾਨੇ ਦੀ ਆ, ਬਾਈ ਜੱਗੀ ਕੋਲੇ ਆ। ਚੰਗਾ ਕੰਨ ਆ, ਅੱਖ ਚਿੱਟੀ ਆ, ਨੱਕ ਨੁੱਕ ਗੋਲ ਆ।
ਉਹ ਮਾਂ ਜੀ, ਇਹਨੂੰ ਕਾਹਨੂੰ ਕੱਚੇ ਲਾਉਣੇ?
ਹਾਂਜੀ ਬਾਈ ਜੀ
15,000 ਰੁਪਏ ਆਖਿਆ ਬਾਈ ਯਾਰ।
ਦੇ ਬਈ,
ਮੈਂ ਇਹਨੂੰ ਬਾਈ 25 ਦੀ ਕਹੀ ਯਾਰ, ਮੈਂ ਕਿਹਾ ਜਾਇਜ਼ ਗਲਤ ਨਹੀਂ ਕਿਹਾ। ਇਹਦਾ ਪਰ ਜਮਾਂ ਪਾਣੀ ਚ ਡਾਂਗਾ ਮਾਰ। ਪੱਕਾ ਬੰਦਾ, ਇਹਨੂੰ ਕਿਹੜਾ ਨਹੀਂ ਪਤਾ ਬੱਕਰੀ ਕਿੰਨੀ।
ਤੁਸੀਂ ਇਕੱਠੇ ਰਹਿਣਾ ਸਦਾ।
ਤੇ ਹੁਣ ਮੈਂ ਗਾਂਹ ਵੇਚਣੀ ਆ ਮੈਂ ਵੀ।
ਹਾਂ ਇਹਨੇ ਵੀ ਰੁਪਈਏ 4 ਬਈ
ਉਹ ਲੈ ਆ, ਪਰ ਬੱਕਰੀ ਵੀ ਚੰਗੀ ਆ, ਰੁਪਈਏ ਦੇਊਗੀ ਤੈਨੂੰ, ਬਾਹਲੇ ਚੰਗੇ ਬੱਚੇ ਤੈਨੂੰ।
ਤੇ ਇਹਨੇ ਜਾਣੇ ਖਬਰਾਂ ਕਿੱਥੇ ਲਿਜਾਣੀ ਹੈ ਜਗ੍ਹਾ,
ਹਾਂ ਹੋਰ ਬਾਈ ਯਾਰ, ਕਿਹੜੀ ਅੱਜ ਤੇ ਵਿਕ ਜੂਗੀ ਯਾਰ ਬਾਈ।
ਕਿੱਧਰ ਨੂੰ ਕਿਰਾਏ ਪੈਣਾ।
ਹਾਂ ਜਾਂ 24 ਦੀ ਲੈ ਆ।
ਆ 16,000 ਦੀ
ਜਾਂ ਦੇ 16 ਦੀ, ਮੈਂ ਵੀ ਆਖਣ ਹੀ ਲੱਗਾ ਸੀ।
ਇੱਕ ਬਾਈ ਤੂੰ ਆ ਨਾ ਪੱਕੇ ਬੰਨੇ ਪੱਕਾ ਰੁਪਈਆ ਲੱਖ ਲਾ ਦੇ।
ਇਹ ਚੱਕੀ ਹੋਣਾ ਫੜ ਆਲਾ ਲੈ ਜਾ ਜਿਵੇਂ ਕਰਨਾ ਫੜ ਤੂੰ ਵੀ ਹੁਣ।
ਹਾਂ ਹਾਂ ਫੜਾ, ਹਾਂ ਫੜਾ।
ਜਨਾ ਪੈਸਾ ਗਰਾ ਪਏ ਇਹਨੂੰ।
ਹਾਂ ਹੋ ਗਈ, ਹੋ ਗਈ। ਨਹੀਂ ਦਿੰਦਾ।
ਬਸ ਹੋ ਗਈ ਬਸ। ਜਾ ਲਿਖਾਈ ਕਰਾ ਦੂਗਾ ਇਹ।
ਉਹ ਨਹੀਂ ਦਿੰਦਾ ਭਰਾਵਾ 16 ਸਾਲਾਂ ਦੀ, 16 ਦੀ ਮੇਮ ਨਹੀਂ ਦਿੰਦਾ, ਮਾਰੀ ਜਾਂਦਾ।
ਗਾ ਬਸ ਹੁਣ 16 ਨਹੀਂ ਹੋ ਗਈ ਤਾਈ, ਹੋ ਗਈ 16 ਤੇਰੀ ਹੁਣ ਜਦੋਂ ਤੂੰ ਕਰਦਾ
ਅੱਗੇ
ਜਿਵੇਂ ਪੁੱਤ ਨਹੀਂ,
ਨਾ
ਲੋਕਾਂ ਨੂੰ ਧੱਕੇ ਮਾਰਦਾ, ਅੱਜ ਇਹਨੂੰ ਭੱਜਣਗੇ।
ਉਹ ਨਹੀਂ ਦਿੰਦਾ ਯਾਰ 16 ਸਾਲਾਂ ਦੀ ਨਹੀਂ ਉਹ ਹੈ ਨਹੀਂ।
ਲੈ ਜਾ, ਫੜਾ ਪਏ ਯਾਰ।
ਹਾਂ, ਪੈਸੇ ਦੇਵਾਂਗੇ।
ਫੜਾ ਪਏ ਇਹਨੂੰ, ਫੜ ਪਏ।
24 ਦੀ ਮਲਕੀਤ ਗਲਤ ਨਹੀਂ ਗਏ ਤੇਰੇ।
24 ਦੀ ਲੈ ਜਾ, ਐਵੇਂ 24 ਦੇ ਮਲਕੀ ਸਹੀ ਆ ਨਾ, ਲਿਖਾਈ ਕਰਾ ਮੈਂ।
ਸਾਈ ਫੜਾ, ਸਾਈ ਫੜਾ।
ਆ ਫੜ, ਆ ਫੜ, ਰਹਿਣ ਦੇ।
ਉਹ ਨਹੀਂ ਹੁੰਦੀ ਬਾਈ ਯਾਰ, ਤੇਰਾ ਹੱਥ ਨਹੀਂ ਮੋੜਦਾ, ਇਹਨੂੰ ਮੋੜਦਾ ਚਾਚਾ?
ਲੈ ਲੈ ਹੁਣ ਮੋੜਨਾ ਨੀ ਤੂੰ ਸਹੀ ਆ, ਮਾੜਾ ਬੋਲਿਆ ਨਹੀਂ ਬੰਦਾ ਉਹ।
ਨਹੀਂ ਮੋੜਦਾ, ਤੇਰੀ ਤਾਂ ਮੈਂ ਗਲਤ ਨਹੀਂ ਕਹਿੰਦਾ ਮੈਂ।
ਚੀੜਾ ਲਿਖਣਾ, ਚੀੜਾ।
ਆਓ
ਕਿਹੜਾ
ਠੀਕ ਆ, ਕਰਾ ਹੁਣ, ਚੁੱਪ ਕਰਾ ਹੁਣ, ਚੁੱਪ ਕਰਾ ਇਹਨੂੰ।
ਚੁੱਪ ਹੋ ਜਾ ਤੂੰ ਯਾਰ, ਲੈ ਯਾਰ ਚੀੜਾ ਕਰ, ਹੋ ਜਾ, ਚੁੱਪ ਹੋ ਜਾ। ਉਹ ਚਾਚਾ ਗੱਲ ਸੁਣ, ਮੇਰੀ ਸੁਣ ਗੱਲ, ਇਹ ਮੈਨੂੰ ਕਹਿੰਦਾ ਦੱਸ ਦੇ, ਮੈਂ ਇਹਨੂੰ 25 ਦੀ ਕਹੀ, ਮੈਂ
ਇਹ ਚੁੱਪ ਹੋ ਜਾ ਬਸ, ਚੁੱਪ ਹੋ ਜਾ ਯਾਰ।
ਉਹ ਆਈ ਤੋਂ ਕੀ ਗੁਲਾਮੀ ਹੋਈ ਆ,
ਕਿਹਾ 24,000 ਦੀ ਲੱਖਾ ਤੇਰੇ ਹੱਥੇ ਬੱਕਰੀ ਲੈ ਜਾ।
24 ਹੈ, ਉਹ ਕਿੱਥੇ ਜਾਊਗਾ ਲੈ ਕੇ?
ਓਏ ਆਈ ਤੋਂ ਕੀ ਗੁਲਾਮੀ ਹੋਈ ਆ, ਇਹਨੂੰ ਕਿਉਂ ਮਰੋੜਦਾ ਹੈ?
ਉਹ ਨਹੀਂ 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 ਦਿੰਦਾ, ਨੋਟ ਨੇ ਤੇ ਕੀ ਕਮਾਇਆ ਬੰਦਾ।
ਚਲ ਹੋ ਗਈ ਜਿਹੜੀ ਗੱਲ ਕਰਨੀ। ਪੈਸੇ ਫੜ ਪਹਿਲਾਂ।
ਉਹ ਨਹੀਂ ਦੇਣੀ ਯਾਰ,
ਮਕਾਓ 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 ਕਰਾਂ।
ਮਕਾਵੇ ਇੱਥੇ ਬਈ।
24 ਦੀ ਕਹਦੀ ਬਾਈ ਲੈ ਜੇ।
ਨਹੀਂ ਨਹੀਂ,
ਸੁੱਖਿਆ, ਹੁਣ ਤੂੰ ਰੱਬ ਲੱਗਦੀ ਗੱਲ ਕਰ, ਆਪਾਂ ਲੈਣੀ ਹੈ ਵੇਚਣ ਵਾਸਤੇ, ਸਹੀ ਹੈ ਨਾ ਬਾਈ? ਜਮਾ ਰੁਪਈਆ 16,000 ਰੁਪਏ ਲੱਗਦਾ, 15 ਲਾਇਆ ਸੀ, ਲੱਗੇ ਤਾਂ 800 ਸੀ ਚੀੜਾ ਉਹ।
ਲਿਖਾਈ ਵੀ ਕਰਾਤੀ।
ਨਹੀਂ ਦੇਣੀ ਸੁੱਖਾ, 24 ਦੀ ਕਹਦੀ, ਬੱਕਰੀ ਵੀ ਚੰਗੀ ਆ ਯਾਰ, ਪੱਠ ਪੈ ਜੋ, ਇਹ ਕਿਹੜਾ ਮਾੜੀ ਆ।
ਫਰਕ ਹੀ ਹੁਣ ਅੱਧੋ ਅੱਧਾ 8000 ਦਾ ਫਰਕ ਆ ਯਾਰ, ਕੋਈ ਮਾੜਾ ਮੋਟਾ ਤਾਂ ਫਿਰ ਤਾਂ ਕਰਾ ਤੇ ਕੋਈ ਹਿਸਾਬ ਨਾਲ
ਹਾਂ
ਹਾਂ ਠੀਕ ਠੀਕ ਆ ਬਾਈ।
ਨਹੀਂ ਬਾਈ ਯਾਰ, 20 ਮੰਗ ਲੂ ਅੱਧੋ ਅੱਧੀ ਤਾਂ ਤੁਸੀਂ ਫੇਰ ਆਖੋਗੇ ਤੁਸੀਂ ਗੱਲ
ਉਹੀ ਤਾਂ ਮੈਂ ਨਾ ਫਿਰ ਆਇਆ
ਉਹ ਹਿਸਾਬ ਜੇ ਨਾ ਕਰ ਲੋ ਯਾਰ, ਤੇਰਾ
ਗੱਲਾਂ ਵੇ ਕਰਦੇ ਸੌਦਾ ਰੇਕ ਦਾ ਕਰਾਉਣੇ ਵੇ ਗੱਲਾਂ ਕਰ।
ਯਾਰ ਜੱਗੀ ਹੁਣ ਦੇ ਆ ਬੱਕਰੀ ਨੂੰ,
16 ਤੇਰਾ ਵੀ ਥੋੜਾ ਯਾਰ, ਹਿਸਾਬ ਜੇ ਨਾ
ਕੀ ਲਾ ਦਾਂ ਤੂੰ
ਉਹਨੇ ਵੇਚਣੀ ਆ ਉਹਨੇ ਵੀ।
ਕਰ ਲਾ।
ਹਾਂ,
ਲਿਖੀ ਲਾਤਾ।
ਸਾਡੇ ਦੀ ਕਰ ਲੈ ਯਾਰ।
ਉਹ ਨਹੀਂ ਦੇ।
ਚੱਲ ਯਾਰ, ਮੇਰੇ ਭਰਾ ਨੇ ਆਖ
ਉਹ ਯਾਰ ਮੇਰਾ ਭਰਾ ਕਿ ਮੇਰਾ ਕਿਹੜਾ ਦੁਸ਼ਮਣ ਹੈ, ਜਾ ਪਾਲਾ ਖੁਸ਼
ਤੇ ਤੂੰ ਮੰਨ ਲੈ ਭਰਾ ਦੀ ਫਿਰ।
ਜੇ ਲਿਜਾਣੀ ਆ। ਉਹ ਛੱਡੀ ਲੱਕੇ ਖੜ ਜਾ, ਗੱਲ ਸੁਣ ਲੈ, ਮੰਨ ਜਾਂਦਾ ਤੇਰੀ, ਜਾਇਜ਼ ਕਰ ਲਾ ਬੰਦੇ ਵੀ 23,000 ਦੀ ਲੈ ਜਾ ਜੇ ਲਿਜਾਣੀ ਆ, ਛੱਡ ਦੇ ਫਿਰ।
ਮੈਂ ਤਾਂ ਮੰਨ ਲਈ ਕਿਹੜੀ
ਨਹੀਂ ਛੱਡ ਦੇ, ਐਵੇਂ ਧੱਕਾ ਨਾ ਕਰ ਨਹੀਂ ਬਾਈ, ਗਲਤ ਨਹੀਂ
ਹੋਰ ਪਾ ਪੰਜ
ਪੂਰੇ 17 ਦੀ ਦੇਣੀ ਆ ਤਾਂ ਦੇ ਯਾਰ।
ਨਹੀਂ ਦੇਣੀ,
ਏ ਬੋਕ ਵਾਂਗੂ 20 ਦੇ ਖੜਾ
ਓਏ ਪੂਰੇ 17 ਦੀ ਦੇਣੀ ਆ
20 ਤੇ ਖੜਾ ਏ।
ਨਹੀਂ ਦਿੰਦਾ।
ਪੂਰੇ 17 ਦੀ ਕਹਤਾ 20 ਸਾਲ ਨਹੀਂ ਵੇਚ ਸਕਦਾ ਯਾਰ ਭੰਮਿਆ ਇਹ ਯਾਰ।
ਹੈ।
ਹਾਂ ਫਿਰ ਐ ਆਖਣਾ ਪਊਗਾ।
ਓਏ ਹੁਣ 19 ਦਾ 18,000 ਦਾ ਫੜਾ ਗਿਆ ਉਹ।
ਹਾਂ, ਸਾਡੇ ਉਸਤਾਦ ਦਾ ਡਾਇਲੌਗ ਪਰ ਸਾਨੂੰ ਸ਼ੇਅਰ ਕਰਨਾ ਪਿਆ।
ਹਾਂ ਸਹੀ ਆ।
ਚੱਲ ਕੀ ਆਖਦਾ
ਹੁਣ ਕੀ ਕਸਰ ਰਹਿ ਗਈ ਯਾਰ ਜੱਗੀ?
23 ਦੀ ਕਹਦੀ ਬਾਈ, ਫੜ ਲੈਨੂੰ ਮੈਂ ਕਹਦੀ।
ਨਾ ਮੋੜ ਯਾਰ, ਨਾ।
ਉਹ ਬੱਕਰੀ ਵੀ ਚੰਗੇ, 20 ਦਿਨਾਂ ਦਾ ਸੂਪ ਬਣੀ ਆ ਯਾਰ।
ਕਿੰਨੇ ਦੀ ਲਏਗਾ ਉਦਾਂ ਯਾਰ?
ਹੈਂ ਦੇ ਦੀ ਜਾਂ 5000 ਨਫੇ ਨਾਲ ਜਾ, ਸਵਾਲਾ ਬੱਕਰੀ
ਕਿੰਨੇ ਦੀ ਲਏਗਾ? ਮੈਂ 18,000 ਦੀ ਲੈਣਾ, ਪਰਚੀ ਤੇ ਲਿਖਾਊਂਗਾ ਵੀ ਉਹਦੇ 5000 ਲਊਂਗਾ ਮੈਂ 20 ਦਿਨਾਂ ਨੂੰ।
ਲਿਖਾ ਲਾ, ਲਿਖਾ ਲਾ, ਲਿਖਾ ਲਾ ਜਾ,
ਆ ਫੜ ਲਾ
ਸੁਣਦੇ ਨਹੀਂ ਸਾਰੇ ਬੰਦੇ।
ਮਾਰੀ ਅੰਨਾ, ਲਿਖਾ ਲਾ।
ਲਿਖਾ ਫਿਰ ਉਹਨਾਂ ਨੂੰ ਤੇਰਾ ਪਾਲਾ।
ਨਹੀਂ ਚੀੜਾ ਲਿਖਾਂਗੇ।
ਫਿਰ ਉਹਨੂੰ ਹੁਣ 17,000 ਰੁਪਇਆ ਲਵਾਤਾ ਤੈਨੂੰ ਯਾਰ।
ਉਹ ਪਰ ਤੈਨੂੰ ਮੈਂ ਕਿੰਨੇ 23 ਦੀ ਕਹਦੀ ਲੈ ਜਾ।
ਬਾਈ ਯਾਰ, ਉਹ ਤੇ ਸਾਡਾ ਕੀ ਪਤਾ ਸੀ ਆਖਦੇ ਲੇਵਾ ਘੱਟ ਲਾਇਆ, ਤੂੰ ਕਰ ਲੇਗਾ ਸਾਡਾ
ਨਹੀਂ ਨਹੀਂ, ਐ ਤਾਂ ਕੀ ਮਾਲਕ ਐ ਫਿਰ
ਥਾਣ ਜਾਗੀ।
ਕਈ ਨੇੜੇ ਬਣਾਉਂਦੀਆਂ ਨਾ।
ਕਿਉਂ ਚੱਕ ਜੂ ਯਾਰ।
ਲੈ ਲਾ ਜੱਗੇ ਆਪਣਾ ਜੱਗੀ ਰੱਖ ਲਾ ਪੈਸੇ।
ਉਹ ਬਾਈ ਘਰ ਦੀਆਂ ਬੱਕਰੀਆਂ ਬਹੁਤ ਚੰਗੀਆਂ, ਇਹ ਕਿਹੜਾ ਕੋਈ ਬਾਹਰੋਂ ਖਰੀਦੀਆਂ ਮੇਰੀਆਂ ਯਾਰ।
ਚਲਾ ਜੱਗੀ ਦਾ ਸੌਦਾ ਕਰਾਈ, ਕੀ ਕਹਦਾ ਤੂੰ?
ਹਾਂ
ਤੂੰ ਕੀ ਆਖਿਆ ਜੱਗੀ?
ਮੈਂ ਇਹਨੂੰ 23,000 ਦੀ ਕਹਿਦੀ ਲਾ।
ਸਹੀ ਦੱਸ, 23,000 ਕਹਦਾ।
ਹੋਰ ਸਹੀ ਕਿਹਾ, ਹੋਰ ਸਹੀ ਕਿਵੇਂ ਕਹਿੰਦੇ ਹੁੰਦੇ ਆ?
ਸਹੀ ਜਿਵੇਂ ਆਪ ਆਖਦਾ ਹੁਣ।
ਲੈ ਯਾਰ ਆਪ
ਹੂੰ ਹੂੰ
ਉਹ 25 ਕਿਹਾ ਸੀ ਮੈਂ, 2000 ਟੁੱਟ ਗਿਆ, ਮੈਂ ਚੱਲ 23 ਦੀ ਲੈ ਜਾ ਮਾਲਕ।
ਅੱਜ ਟੁੱਟਦਾ ਨਹੀਂ। ਬੱਕਰੀ ਚੰਗੀ ਆ ਨਾ, ਬੱਕਰੀ ਚੰਗੀ ਆ ਨਾ।
ਹਾਂ ਅੱਜ ਤਾਂ ਬਾਹਰ ਖੜਾ ਦੂਜੇ ਤਾਂ ਉਹ ਨਹੀਂ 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 ਭਾਈ ਯਾਰ ਭੰਮਿਆ ਗੱਲ ਸੁਣ, ਕੀ ਕਮੀ ਆ ਪੱਠ ਯਾਰ, ਤੂੰ ਹੀ ਦੱਸ ਦੇ ਯਾਰ।
ਆਹੋ ਛੱਡ ਦੇ ਯਾਰ, ਚੀੜਾ ਬਣਿਆ ਫਿਰਦਾ। ਨਹੀਂ ਪੱਠ ਨਹੀਂ ਕਿ ਮਾੜੀ, ਪੱਠ ਨਹੀਂ ਮੈਂ ਮਾੜੀ ਆਂਦਾਗਾ, ਪਰ ਯਾਰ ਅਗਲੇ ਨੇ ਵੀ ਕੋਈ 2 ਰੁਪਏ ਲੈਣੇ ਆ ਵਿੱਚੋਂ।
ਪੁੱਤ ਵਰਗੀ ਪੱਠ
ਦਾ ਕਰਾਈਏ।
ਹਾਂ ਯਾਰ ਬਾਈ, ਓਏ ਕਾ
ਹੂੰ ਉਹਨੂੰ ਵੀ ਨਾ ਮਾਰ।
ਕੋਈ ਨਹੀਂ ਫਿਰ ਜ਼ਿਆਦੇ ਨਹੀਂ, ਜ਼ਿਆਦੇ ਨਹੀਂ ਕੋਈ।
ਕਿੰਨੇ ਦੀ ਵਿਕੀ?
ਉਹ ਵਾਲਾ 11,000।
ਚੱਲ ਕੋਈ ਨਾ ਫਿਰ 11 ਗਏ ਉਹਨੇ।
ਫੋਟੋ ਜਮਾਂ ਹੀ ਯਾਰ ਕੱਢੀ ਜਾਂਦਾ।
ਲਿਆ ਵਾ। ਉਹਨੇ ਤਾਂ ਵਜ਼ਨ ਦੇ ਹਿਸਾਬ ਨਾਲ ਵੇਖਣੀ, ਇੰਨਾ ਹੀ ਕਹਿਣਾ ਉਹਨੇ ਤਾਂ। ਲਿਆ।
ਜਿਹੜੇ ਨਾਲ ਤੇ ਚੀੜਾ ਲਿਖਦੇ।
ਫੇਰ ਆਪਾਂ ਇਹਨੂੰ ਵਿੱਚ ਨਹੀਂ ਵਾੜਿਆ ਕਰਨਾ ਸੌਦੇ ਦੇ।
ਹਾਂ।
ਲੈ ਚੱਲ ਜਾਇਜ਼ ਕਰੀ, ਮੈਂ ਗਲਤ ਨਹੀਂ ਮੈਂ ਕਹਿੰਦਾ।
17 ਕਿਹਾ। ਇੱਕ ਹੀ ਆਖੂਗਾ, ਮੈਂ ਉਹਨੂੰ ਪੁੱਛਿਆ ਵੀ ਨਹੀਂ। 18,000 ਦੀ ਬਸ ਠੀਕ ਆ ਹੁਣ।
ਉਹ ਨਹੀਂ ਹੁੰਦੀ 18 ਦੀ।
ਬਸ ਹੋ ਗਈ ਯਾਰ, ਛੱਡ ਦੇ ਹੁਣ
ਨਹੀਂ ਦੇਣੀ, ਉਹ ਨਹੀਂ ਦੇਣੀ 18 ਦੀ, ਉਹ ਨਹੀਂ
ਉਹ ਦੇ ਦੇ ਓਏ,
ਆਪ।
ਚੱਕ ਯਾਰ 18 ਦੀ।
ਜਾ ਯਾਰ ਜੱਗੀ ਲੈ।
ਹੁਣ ਚੌੜਾ ਹੋਇਆ ਖੜਾ ਆਪ ਤਾਂ।
ਮੇਰੀ ਸੁਣ ਲਾ, 22,000 ਦੀ ਲੈ ਜਾ ਚਲੀ ਜਾਣੀ।
ਹੋ ਗਿਆ ਹੁਣ ਆਪ। ਹੁਣ
ਚੀੜਾ ਲਿਖਦੇ ਚੀੜਾ।
ਚੀੜਾ ਲਿਖਾਂਗੇ,
ਜਿੱਥੇ ਬੋਡੀ ਦੀ ਧਿਆਨ ਕਰਦਾ ਨਹੀਂ ਜਾਂਦੀ ਇਹ ਬੋਡੀ ਤੇ।
ਉਹ ਮੈਂ ਚੀੜਾ ਲਿਖੀ ਨਹੀਂ ਤਾਂ ਤੇਰੇ ਤੇ ਹੁਣ ਤੇਰੇ ਨਾਲ ਗੱਲ ਉਹ ਭੈੜੀ ਹੋਊਗੀ।
ਲਿਖਾਂਗੇ ਲਿਖਾਂਗੇ।
ਬੋਡੀ ਦੀ ਧਿਆਨ ਕਰਦਾ, ਬੋਡੀ ਤੇ ਨਹੀਂ ਜਾਣੀਗੀ।
ਉਹ ਫਿਰ ਬੋਡੀ ਦੀ ਗਾਂਹ ਵੇਚਣੀ ਉਹਨੇ ਵੀ। ਦੇ ਦੇ ਜੱਗੀ, ਨਾ ਮੋੜ ਯਾਰ।
ਨਹੀਂ ਬਾਈ ਯਾਰ, ਜਾ ਯਾਰ ਬਾਈ, ਮੈਂ ਗਲਤ ਕਹਿੰਦੇ ਪਾਠੀ ਨਮੂਨੇ ਆ ਵੇਖੂਗੀ ਤੁੰਗ ਵਾਲੀ ਜਾਂਦੇ ਸਾਰੀ ਯਾਰ
ਇਹਨੇ ਬੋਕ ਵਾਲਿਆਂ ਵਾਂਗੂ ਨਾ 18 ਦਾ ਫੜਾ ਕੇ ਜਾਣਾ ਬਸ। ਭਰਾਵਾ ਘੰਟੇ ਜੋੜ ਘਟਦੇ ਆ ਅਸੀਂ ਵੱਧ।
ਹਾਂ, ਇਹ ਤਾਂ ਤੇਰੀ ਗੱਲ ਨਹੀਂ।
ਬਾਈ।
ਇਹ ਰਾਜੀ ਤੂੰ ਖਰੀਦੀਆਂ ਬਾਈ ਦੋਵੇਂ?
ਹਾਂਜੀ ਹਾਂਜੀ
ਤੇ ਰਾਜੀ ਦਾ ਪਿੰਡ ਹੈਗਾ ਬਾਈ ਦਾ ਛੱਤਿਆਣਾ।
ਹਾਂਜੀ।
ਤੇ ਬਾਈ ਆਪਣਾ ਪਿੰਡ ਕਿਹੜਾ?
ਵੜਿੰਗ ਜੀ ਆਪਣਾ।
ਵੜਿੰਗ। ਬਾਈ ਕਿੰਨੇ ਨਗ ਲਿਆਏ ਸੀ ਅੱਜ?
ਅੱਜ 8 ਨਗ ਲਿਆ ਸੀ।
8 ਨਗ। ਤੇ 8 ਦਾ ਅਖੀਰਲੇ ਦੋ ਰਹਿ ਗਏ ਸੀ ਆਹ।
ਹਾਂ, ਦੋ ਰਹਿ ਗਏ ਸੀ।
ਲਓ ਯਾਰ, ਦੋ ਬਾਈ ਰਾਜੀ ਨੇ ਲੈ ਲਿਆ। ਕਿੰਨੇ ਦੇ ਲੈ ਲਿਆ ਬਾਈ ਇਹ?
ਇਹ 11,000 ਤੇ ਲੈਣਾ।
11,000 ਦੀ ਜੋੜੀ। ਠੀਕ ਆ ਬਾਈ। ਗੱਬਣਾ ਗੁੱਬਣਾ ਕਿਵੇਂ ਆ?
ਗੱਬਣਾ ਬਜੋ
ਨਹੀਂ, ਆਪਾਂ ਤਾਂ 22 ਦਾ ਮਹੀਨੇ ਦੇ ਬਣੇ, ਆਪਾਂ ਖਾਲੀ ਕਰਕੇ ਲਈਆਂ, ਆਪਾਂ ਨੂੰ ਕੋਈ ਨਹੀਂ, ਕੋਈ ਆਪਾਂ ਗਰੰਟੀ ਨਹੀਂ ਗੱਭਣ ਦੀ ਲੈਂਦੇ।
ਚਲੋ ਠੀਕ ਆ, ਫੇਰ ਤਾਂ ਕੋਈ ਰੌਲਾ ਹੀ ਨਹੀਂ। ਸਹੀ ਆ, ਸਹੀ। ਪੈਸੇ ਦੇ ਤੇ ਬਾਈ।
ਹਾਂ, ਐਵੇਂ ਆ ਪੈਸੇ ਦੇ।
ਆ ਗਏ ਪੈਸੇ ਬਾਈ।
ਸਹੀ ਆ, ਸਹੀ। ਬਹੁਤ ਬਹੁਤ ਧੰਨਵਾਦ ਬਾਈ।
ਆਪਾਂ ਨੂੰ ਕੋਈ ਐ ਨਹੀਂ, ਆਪਾਂ ਨੂੰ ਗਰੰਟੀ ਲੈਣੀ ਇਹਦੀ ਕੁਛ ਨਹੀਂ।
ਸਹੀ ਆ, ਸਹੀ ਆ। ਲਓ ਵੀ ਮਿੱਤਰੋ, ਆਹ ਤੁਸੀਂ ਬਰਬਰੀ ਤੇ ਬਰਬਰੀ ਕ੍ਰਾਸ ਬੱਕਰੀਆਂ ਦੇਖ ਰਹੇ ਹੋ। ਇਹ ਬਾਈ ਚੱਕ ਜਾਨੀ ਸਰ ਤੋਂ ਲੈ ਕੇ ਆਇਆ, surewala bakramandi ਤੇ ਅੱਜ ਪਹੁੰਚਿਆ। ਤੇ ਸਦਾ ਹੀ ਇਹਨਾਂ ਕੋਲੇ ਬੱਕਰੀਆਂ ਵਿਕਾਊ ਹੁੰਦੀਆਂ, ਬਰਬਰੀਆਂ ਵੀ। ਤੇ ਬਾਕੀ ਗੱਲਬਾਤ ਵੀ ਆਪਾਂ ਬਾਈ ਨਾਲ ਕਰਦੇ ਆਂ ਤੇ ਨੰਬਰ ਵੀ ਬਾਈ ਤੋਂ ਪੁੱਛਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਬਾਈ ਜੀ ਪਹਿਲਾਂ ਤਾਂ ਆਪਣਾ ਨਾਂ ਦੱਸਿਓ ਜੀ।
ਨਾਂ ਜੀ ਦਿਲਬਾਗ ਸਿੰਘ।
ਦਿਲਬਾਗ ਸਿੰਘ। ਬਾਈ ਦਿਲਬਾਗ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ 9815515595।
ਠੀਕ ਹੈ ਜੀ। ਤੇ ਬਾਈ ਜੀ ਇਹ ਬੱਕਰੀਆਂ ਆਪਣੇ ਕੋਲੇ ਹਰ ਵਕਤ ਵਿਕਾਊ ਹੁੰਦੀਆਂ?
ਹਾਂ ਬਈ, ਆਪਣੇ ਕੋਲੇ ਬਰਬਰੀ ਹੁੰਦੀਆਂ ਤਕਰੀਬਨ, ਬੀਟਲ ਭਲਾ ਨਾ ਹੋਣ, ਬਰਬਰੀ ਆਪਣੇ ਕੋਲੇ ਹੋਣਗੀਆਂ ਹੋਣਗੀਆਂ ਬਾਈ।
ਤੇ ਕਿਹੜਾ ਪਿੰਡ ਆ ਆਪਣਾ?
ਪਿੰਡ ਵੀਰੇ ਚੱਕ ਜਾਨੀ ਸ਼ਹਿਰ ਆ, ਮੁਕਤਸਰ ਦੇ ਨੇੜੇ ਆ ਵੀਰੇ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦਾ?
ਨਹੀਂ, ਜ਼ਿਲ੍ਹਾ ਫਾਜ਼ਿਲਕਾ, ਉਹ ਨੇੜੇ ਮੁਕਤਸਰ ਸਾਹਿਬ ਦੇ ਨੇੜੇ ਪੈਂਦੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਰਬਰੀ ਬੱਕਰੀਆਂ ਜੇ ਕਿਸੇ ਵੀਰ ਨੇ ਲੈਣੀਆਂ ਹੋਣ ਤਾਂ ਹਰ ਵਕਤ ਬਾਈ ਕੋਲੇ ਮੌਜੂਦ ਹੁੰਦੀਆਂ, ਬਾਈ ਨਾਲ ਸੰਪਰਕ ਕਰ ਲਿਓ।
ਜੇ ਬਈ ਵੇਚਣੀਆਂ ਹੋਣ ਤਾਂ ਵੀ ਦੱਸਣ ਆਪਾਂ ਨੂੰ, ਕੋਈ ਚੱਕਰ ਨਹੀਂ ਬਈ ਆਪਾਂ ਖਰੀਦਾਂਗੇ ਵੀ।
ਤੇ ਜੇ ਕਿਸੇ ਨੇ ਵੇਚਣੀਆਂ ਉਹ ਵੀ ਦੱਸ ਦਿਓ, ਤੇ ਜੇ ਕਿਸੇ ਨੇ ਖਰੀਦਣੀਆਂ ਤਾਂ ਬਾਈ ਕੋਲੇ ਸਦਾ ਬੱਕਰੀਆਂ ਇਹ ਹੁੰਦੀਆਂ ਤੇ ਬਾਈ ਦੇ ਕੋਲੋਂ ਖਰੀਦ ਸਕਦੇ ਆ। ਚੰਗੀਆਂ ਸ਼ੌਕੀਨ ਵੀ ਹੁੰਦੀਆਂ ਤੇ ਦਰਮਿਆਨੀਆਂ ਵੀ ਹੁੰਦੀਆਂ ਬਾਈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਉਹਦਾ ਤਾਂ ਖਹਿੜਾ ਛੱਡੋ ਹੁਣ।
ਉਹ ਤਾਂ ਛੱਡ ਦਿਓ ਗੱਲ ਨੂੰ।
ਹਾਂ ਬਈ, ਕੀ ਆਂਦੇ ਆ?
27.5।
27 ਗਏ ਬਾਈ, ਨਗਦ ਰੁਪਏ 1 ਮਿੰਟ ਦਾ ਆਧਾਰ ਨਹੀਂਗਾ, ਆਧਾਰ ਵਾਲੇ ਨਾਲ ਖੜਾ ਭਲਾ ਤਾਂ ਮਹੀਨੇ ਨੂੰ ਪੈਸੇ ਲੈ ਲਈ ਤਾਂ 35 ਦੀਆਂ ਲਾ ਲੈਣਾ। ਵੇਖ ਇਹ ਵੀ ਸਾਡੇ ਸੌਦੇ ਫਿਰ।
ਸਹੀ ਆ।
ਆਪਣੇ ਖੁੱਲੇ ਖਾਤੇ ਹੁੰਦੇ ਆ, ਮਹੀਨਾ ਖੜ ਜਾ, ਪਰਚੀ ਤੇ ਲਿਖ ਲਾ।
28,000 ਦੀਆਂ।
ਓਏ 1000 2000 ਰੁਪਏ।
ਮੈਂ ਕੋਈ ਖਾਣਾ ਥੋੜੀ, ਠੀਕ ਹੈ ਹੁਣ 28,000 ਰੁਪਇਆ ਇਕੱਠਾ ਤੈਨੂੰ ਨਗਦ ਰੁਪਇਆ ਦੇਈ ਜਾਂਦੇ।
ਇੱਕ ਤਾਂ ਰੁਪਈਆ ਦਾ 500 ਇੱਕ ਚੋਂ ਘਟਾਇਆ ਬਾਈ ਯਾਰ, ਤੇ ਉਹ ਵੀ ਅਗਲਾ ਠੱਲ ਕੇ 100 ਦੇ ਕੇ ਠੱਲ ਗਿਆ।
ਸਹੀ ਆ।
35 ਦੀਆਂ ਦੇ ਦਿੰਦੇ ਸੁੱਖਣ, ਮਹੀਨਾ ਪੈਸੇ ਲੈ ਲਈ ਆ, ਮਹੀਨੇ ਨੂੰ ਪੈਸੇ ਲੈ
ਕਹਿ ਤਾ ਯਾਰ, ਤੁਸੀਂ ਕਹਿ ਤਾ ਜਾ ਯਾਰ।
ਦੇ ਬਾਈ ਯਾਰ, ਜਾਇਜ਼ ਜੀ ਗੱਲ ਕਰ ਹੈ।
ਠੀਕ ਆ ਫਿਰ।
ਲਵੇ ਚਾਰ ਬੱਕਰੀਆਂ।
ਬੰਨ ਕੇ ਦਵਾਉਣੇ।
ਤੇ ਪਰ ਨਗਦ ਲੈ ਬਾਈ ਯਾਰ, ਮੈਂ ਤਾਂ ਨਗਦ ਦੇ ਜਾਂਦਾ।
ਕਿੰਨੇ ਪੈ ਗਏ ਨੇ? 28,000 ਰੁਪਇਆ ਕਹਿਤਾ ਯਾਰ।
ਨਹੀਂ ਆ ਭਰਾਵਾ, ਨਹੀਂ, ਇੱਥੇ ਕੀ ਲੈਣਾ ਮੈਂ
ਖੋਲ ਯਾਰ, ਬੰਨ ਪਾ
ਯਾਰ, ਲਾ ਲਾ ਲਾ।
ਜਾਂ 29 ਦੀਆਂ ਹੋ ਗਈਆਂ ਯਾਰ। ਓ ਆ ਜਾ, ਓ ਫੜਾ ਯਾਰ ਬਾਈ, ਨਾ ਖੋਲ ਯਾਰ, ਓ ਨਾ ਖੋਲ।
ਆ ਜਾ ਯਾਰ, ਕੋਈ ਨਹੀਂ।
ਜਾਂ 29 ਦੀਆਂ ਦੇ ਯਾਰ।
ਉਧਰੋਂ ਭੈਣ
ਓ ਅੱਗ।
35 ਦੀਆਂ ਨਹੀਂ ਦਿੰਦੇ ਬਾਈ, 35 ਦੀਆਂ ਵੀ ਨਹੀਂ ਦਿੰਦੇ, 35 ਦੀਆਂ ਨਹੀਂ ਦਿੰਦੇ, 35 ਦੀਆਂ ਨਹੀਂ ਦਿੰਦੇ ਬਾਈ।
ਚਲੋ ਤੇਰੀ ਮਰਜ਼ੀ ਆ।
ਪੈਸੇ ਦੇ ਤੂੰ।
ਕੀ ਕਹਤਾ ਬਿੱਟੂ, ਕੀ ਕਹਤਾ?
ਲਿਖਾਈ ਵੀ ਕਰਾਵਾਂਗੇ, ਮੈਂ ਕਿਹਾ ਉਵੇਂ ਕਰਾਵਾਂਗੇ ਅਸੀਂ ਜਿਵੇਂ ਲਈਆਂ ਸੀ ਬਸ।
ਯਾਰ ਇੰਨਾ ਵਜਨ
ਉਹ ਕੋਈ ਨਹੀਂ ਯਾਰ, ਤੂੰ ਕਰਵਾ ਯਾਰ, ਓਏ ਤੂੰ ਕਰਵਾ ਯਾਰ।
ਉਹ ਕਿਹੜਾ ਫਿਰ ਲੈ ਗਿਆ ਯਾਰ, ਉਹਦੇ ਜਿੰਮੇ ਤਾਂ ਲਿਖਾਈ ਤਾਂ
ਓ ਯਾਰ ਤੂੰ ਦੇ ਯਾਰ ਪੈਸੇ। ਪੈਸੇ ਦੇ ਤੂੰ ਚੁੱਪ ਕਰਕੇ, ਕੋਈ ਨਹੀਂ, ਕੋਈ ਨਹੀਂ।
ਚੱਲ ਦਿਓ ਯਾਰ।
ਕੋਈ ਨਹੀਂ ਯਾਰ, ਤੂੰ ਫੜ। ਇੱਕ ਹੋਰ ਪਾ ਦੇ, ਤਿੰਨ ਆ।
ਕੁਛ ਨਹੀਂ ਮਨ ਕਰਤਾ ਬਾਈ, ਸੌਦਾ ਕਰਤਾ ਬਾਈ। ਚੜਦੇ ਸੀ ਤੇ ਪਰ ਗੱਲ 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 ਦਾ ਫਰਕ ਹੋ ਜਾਂਦਾ ਉਹਦੇ ਆਖਣ ਨੂੰ, ਕਿਸੇ ਬੰਦੇ ਦੇ ਆਖੇ ਲੱਗਣਾ ਵੀ ਪੈਂਦਾ।
ਸਹੀ ਗੱਲ। ਉਹਨੇ ਤਾਂ ਫੁੱਦੀ ਦੇਣੇ ਗੱਲ ਹੀ ਨਹੀਂ ਸੁਣੀ।
ਉਹ ਬਾਈ ਉਹਦੀ ਗਲਤੀ ਆ ਭਰਾਵਾ, ਅਸੀਂ ਸਾਰੇ ਜਾਣੇ ਯਾਰ, ਅਗਲਿਆਂ ਨੇ 100 ਗਰਜ ਹੁੰਦੀ ਆ, ਅਗਲਾ ਪਸ਼ੂ ਵੇਚਦਾ।
ਮਰਜ਼ੀ ਵੇਚਦੇ ਕਹਿੰਦਾ, ਆਹ ਗੱਲ ਬੋਲਿਆ। ਉਹਦੇ ਨਾਲ ਤਾਂ ਲੜਨ ਸੀਗਾ, ਉਹਦੇ ਨਾਲ ਕਿਹੜਾ ਸੌਦਾ ਕਰ ਲਿਆ।
ਛੋੜ ਤਾਂ ਕਰ ਦੋ ਖੁਸ਼ ਹੋ ਕੇ।
ਕਰਨਗੇ ਯਾਰ।
ਨਹੀਂ ਛੋੜ ਤਾਂ ਮੈਂ
ਸਹੀ ਗੱਲ, ਛੋੜ ਤਾਂ ਹੱਕ ਬਣਦਾ, ਹੱਕ ਬਣਦਾ ਬਾਈ।
ਯਾਰ ਬੱਦੇ ਪੂਰੀ ਨਾ ਦੇ।
ਲਓ ਵੀ ਆਹ ਬੱਕਰਾ ਤੁਹਾਨੂੰ ਦਿਖਾਵਾਂਗੇ ਬਾਈ ਕੁਹਾਰ ਵਾਲੇ ਦੇ ਆ ਤੇ ਗੁਰਪ੍ਰੀਤ ਬਰਗਾੜੀ ਵਾਲੇ ਤੋਂ ਬੱਕਰਾ ਲਿਆ 8000 ਦਾ। ਕੀੜਾ ਬਹੁਤ ਆ ਯਾਰ ਇਹ। ਚਾਰ ਵਾਰੀ ਹੋ ਕੇ ਮੁੜ ਗਏ, ਪੰਜਵੀਂ ਵਾਰ ਹੁਣ ਦਿੱਤਾ ਬੱਕਰਾ। ਆਹ ਬੱਕਰਾ ਲਿਆ 8000 ਦਾ ਵੇਚ।
ਲਿਖਾਈ ਬਾਈ ਕਰਾ।
ਲਿਖਾਈ ਆਪੋ ਆਪਣੀ।
ਇਹੀ ਕਰਾ ਦੇ।
ਚੱਲ ਠੀਕ ਆ ਯਾਰ।
ਆਈ ਆ ਕਰਾਈ
11 ਮੈਂ ਕਿੱਦਾਂ ਹਾਂ ਤਾਂ ਅਸੀਂ ਵੀ ਟੁੱਟ ਗਏ।
ਇਹ ਕੀ ਤੂੰ ਇਹ ਬਾਈ ਹੋਰ ਕੀ ਕਹਿੰਦੇ?
8 ਕਹਿੰਦੇ 8 ਕਹਿੰਦਾ ਯਾਰ, ਉਹ ਬਾਈ ਵਾਲਾ ਨਾ ਆਖਿਆ।
ਲਿਖਾਈ ਕਰਾਉਂਦੇ।
ਓਏ ਆਂਦੇ ਅਸੀਂ ਲਿਖਾਈ ਆ ਤਾਂ ਉਹ ਤਾਂ ਕਰਵਾਵਾਂਗੇ, 8 ਚ ਲਵਾ ਦੇ ਅਖੇ ਉਹ ਲਿਖਾਈ ਕਰਾਉਣਗੇ। ਮੈਂ ਫੇਰ ਹਾਂ ਫੇਰ ਵੀ ਆਪਦੀ ਆਪਦੀ ਕਰਤੀ।
ਤੇ ਹੋਰ
ਨਹੀਂ ਬਾਈ, ਲਿਖਾਈ ਉਹ ਕਰਾਈ।
ਹੁਣ ਲਿਖਾਈ ਵੀ ਉਹ ਕਰਾਈ ਜਾਂਦੇ ਤੇ ਦਿੰਦਾ ਨਹੀਂ, ਚੀੜਾ ਆਇਆ ਪਿਆ।
8.5 ਦਾ ਹੋ ਗਿਆ ਕੰਮ।
ਨਹੀਂ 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 ਨਹੀਂ।
ਹੋਰ ਕੀ
ਬਾਲਾ ਅੜੀ
ਬਾਈ 200 ਇੰਨੇ ਨਾਲ ਨਹੀਂ ਛੱਡੇ।
ਉਹ 200 ਨਾਲ ਕੀ ਹੈ, ਤੜਕੇ ਤੜਕੇ ਦਾ ਤੁਰਿਆ ਫਿਰਦਾ।
ਛੱਡ ਪੈਸੇ। ਮਾਰੀ ਜਾਂਦਾ, ਮੈਂ ਤਾਂ ਵੇਖਿਆ ਹੱਥ ਹੀ ਹੁਣ ਮਾਰਿਆਗਾ। ਉਹ ਛੱਡੀ ਮਾੜਾ, ਛੱਡੇਗਾ, ਛੱਡੇ ਸੀ, ਛੱਡੇ ਸੀ। ਆ ਫੜ।
ਇੱਧਰ ਨੂੰ ਹੋ ਜਾ ਬਾਈ ਮਾੜਾ ਜਿਹਾ ਯਾਰ।
ਜਾ ਗਿਆ 8200 ਦਾ ਲਿਖਾਈ ਇਹ ਕਰਾ ਦੇ।
ਚੱਲ
ਜਾ ਹੋ ਗਿਆ, ਜਾ ਜਾ ਯਾਰ ਦੇਖ।
ਉਹ ਲਿਖਾਈ 8200
ਬੱਕਰਾ ਭਾਰਾ ਚਾਚਾ ਯਾਰ।
ਚੀੜਾ ਲਿਖ ਦੋ ਚੀੜਾ।
ਉਹ 100 200 ਪਿੱਛੇ ਨਾ ਯਾਰ ਭੱਜੋ ਬਾਈ ਹੁਣ।
ਕਸੀ ਜਾਂਦੇ
ਨਹੀਂ, ਮੈਂ ਤਾਂ ਮੰਨਦਾ ਤੇਰੀ ਗੱਲ।
ਸਾਡਾ ਕਿਹੜਾ
ਓਏ ਕੋਈ ਨਾ 100 200
8000 ਬੱਕਰਾ ਵੇਖਦਾ ਪਿਆ।
ਉਹ ਵਿਕਣੋਂ ਰਹਿ ਜੂਗਾ, ਐ ਨੇ ਅਸੀਂ ਵਿਕਣੋਂ ਰਹਿ ਜੂਗਾ।
ਇੰਨੇ ਦਾ ਨਹੀਂ ਹੁੰਦਾ ਜੀ,
ਮਹਿੰਗਾ
ਆ ਗਏ
ਲਿਖਾਈ ਅਸੀਂ ਕਰਾਈ ਜਾਂਦੇ ਆ।
ਚੱਲ ਦਿਓ ਫਿਰ।
ਉਹ ਲਿਖਾਈ 8200 ਦੇ ਕੇ ਕਰਾਉਣੀ ਆ।
ਫੇਰ ਤੂੰ ਕਰ ਲਿਖਾਈ ਲੈ ਇਹ ਦੋ ਘਰੇ ਵੀ ਛੱਡ ਆਵਾਂਗੇ ਯਾਰ।
ਉਹ ਫੜਾ ਦੇ ਯਾਰ, ਭਾਰੀ ਬੱਕਰਾ ਸੋਹਣਾ।
ਉਹ ਘਰੇ ਵੀ ਛੱਡ ਆਵਾਂਗੇ ਆ, ਫੜਾ ਦੇ ਯਾਰ, ਕੋਈ ਨਹੀਂ। ਨਹੀਂ
ਉਹ ਜਦੋਂ ਸੌਦਾ ਹੁੰਦਾ ਉਦੋਂ ਤੂੰ ਅੜ ਜਾ ਕਰ ਵਿੱਚ।
ਯਾਰ ਨਾ ਕੀ ਕਰੀਏ ਜਦੋਂ ਸਾਹਮਣੇ
ਸੁਬਾਹ ਉਹ ਵੀ ਸਾਹਮਣੇ ਜੱਟੇ ਵਿੱਚ
ਵੇਚ ਚਾਈ ਦੀ ਬੱਕਰੀ ਲੈ ਜਾ ਘਰੇ।
ਬੱਕਰੀ ਆ ਜਵਾਕ ਇਹਦੀਆਂ ਮੁੰਡੇ ਦੀਆਂ, ਆਪਾਂ ਤਾਂ ਚੱਕਰ ਹੀ ਜਵਾਕ ਹੀ ਹੋਰ।
ਜਵਾਕ ਆ? ਮਾਰ ਕੈਮਰਾ ਮੜਾ।
ਲੈ ਵੀ ਬਾਈ, ਆ ਜਵਾਕ ਹੀ ਦੱਸਦਾ ਬਾਈ ਨੂੰ।
ਵਿਆਹ ਕਰਨਾ ਦਾ।
ਵਿਆਹ ਦਾ ਭਾਵੇਂ ਤੂੰ ਬੁੱਢਾ ਕਰਦੇ ਨੂੰ ਨਾ ਕਰ, ਫੇਰ ਵੀ ਤੂੰ ਜਵਾਕ ਹੀ ਕਰੇ। ਹਾਂ।
ਨਹੀਂ ਆਪਣੀ ਸਾਈ ਜਾਂ ਤੇ ਨਾ ਕੀ ਜੱਗੀ ਦੱਸ ਦੇ ਤੈਨੂੰ।
ਦੱਸੀ ਜਾਂਦਾ।
ਇਹ ਚੰਗੇ ਵੱਟੇ ਗਏ।
ਜਾ ਇਹ ਬੋਲੇ ਨਹੀਂ, ਮੈਂ ਤਾਂ ਪੱਟ ਖਾ ਲੈਂਦੇ ਇੱਕ ਦੂਜੇ ਆ ਤਾਂ ਮੈਥੋਂ ਲੈ 35 35।
ਹੁਣ ਖੜਦਾ ਨਹੀਂ, ਹੁਣ ਭੱਜੂਗਾ।
ਆਦੀ ਹੋ ਗਈ।
ਹਾਂ ਜੋ
ਵੇਖ ਲੈ।
ਜੇ ਹੁਣ ਤੂੰ ਜੇ ਇਹਦੇ ਵਾਂਗੂ ਵਿਆਹਵੇਂਗਾ ਨਾ ਤਾਂ ਫਿਰ ਤੈਨੂੰ ਬੁੱਢਾ ਵੀ ਨਾ ਆਖਣ ਦੇਣਾ ਕਿਸੇ ਨੂੰ। ਕਿਉਂ ਵੀ ਲੱਖੇ?
ਓਏ ਜਵਾਕ ਆ ਯਾਰ।
ਆਹੋ, ਤੇ ਫਿਰ ਬੁੱਢਾ ਵੀ ਨਹੀਂ ਆਖਣ ਦੇਣਾ ਇਹਨੂੰ, ਜੇ ਬੁੱਢਾ ਹੋ ਗਿਆ, ਜੇ ਵਿਆਹੋਗੇ ਨਾ ਤੈਨੂੰ।
ਉਹ ਬਲਜੀਤ, ਤੈਨੂੰ ਤੇਰਾ ਮਾੜਾ ਥੋੜਾ ਕਰ ਬਾ ਪਾਲਾ।
ਯਾਰ, ਮੈਂ ਤੈਨੂੰ ਜੱਗੀ ਅੱਗੇ ਮੋੜਿਆ ਕਿਤੇ? ਨਹੀਂ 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 ਨਹੀਂ, ਫਰਕ।
ਓਏ ਇੰਨੇ ਤਾਂ ਮਾਲੇ ਤੇ ਵੱਢਣ ਵਾਲੇ ਨੂੰ ਫੜਾਏਗਾ ਝੱਟ ਨੂੰ।
ਓ ਜੱਗੀ ਯਾਰ, ਤੈਨੂੰ ਮੇਰਾ ਪਤਾ ਜਦੋਂ ਆਪਾਂ ਚੀਜ਼ ਲੈ ਤੈਨੂੰ ਅੱਗੇ ਨਹੀਂ ਤੇਰੇ ਕੋਲ।
ਆਹੋ, ਇਹ ਵਿਚਾਰੇ ਰੱਖਣ ਵਾਲੇ
ਜਾ ਹੋ ਗਏ ਪਾਲਾ।
ਨਹੀਂ ਨਹੀਂ।
ਉਹ ਵੱਟ ਲਾ ਪੈਸੇ ਵੱਟੀ ਦੇ।
ਉਹ ਬਹੁਤ ਹੁੰਦਾ ਗੱਲ ਤਾਂ ਆਹ।
ਗਾਂ ਕੋਈ ਆ ਤੂੰ ਇਹੀ ਫਿਰ ਪਾਲ ਲੈਂਦਾ, ਜੇ ਪਾਲਣ ਵਾਲਾ ਹੀ ਹੁੰਦਾ ਤਾਂ।
ਪਾਲਣ ਵਾਲੀ ਤਾਂ ਫਿਰ ਜਿਹੜੇ ਭਾਵੇਂ ਆਪਣੇ ਕੋਲ
2000 ਵਾਲੀ 2500 ਵਾਲੀ।
ਹੋ ਗਿਆ ਫਲ।
ਉਹ ਨਹੀਂ ਨਹੀਂ, ਲੱਗਾ ਲੱਗ
ਓਏ ਤੇਰੀ
ਯਾਰ ਨਾ 1500
ਨਹੀਂ ਬਾਈ ਯਾਰ, ਨਹੀਂ।
ਜਿੱਤ ਆ ਤੇਰੀ।
ਉਹ ਨਹੀਂ ਬਾਈ ਯਾਰ।
ਹੁਣ ਮੰਨ ਕੇ ਚੱਲ, ਜੇ ਤੂੰ ਇਹਨੂੰ ਬਣਾਵੇਂਗਾ ਨਾ, ਤੈਨੂੰ ਬੁੱਢੀ ਵੀ ਨਹੀਂ ਆਖਣ ਦੇਣਾ।
ਨਹੀਂ, ਬੁੱਢੀ ਇਹਨੂੰ ਆਖੇ, ਬੁੱਢੀ ਆਖੀ ਚੱਲੋ।
ਉਹੀ ਗੱਲ।
ਇਹਦੇ ਦੰਦ ਵੀ ਹੈ ਨਹੀਂ ਮੂੰਹ 'ਚ।
ਉਹ ਮੈਂ ਗਲਤ ਮੰਗਾਇਆ ਸੌਦਾ।
ਯਾਰ ਮੱਕਿਆ ਦਾ ਸਹੀ ਹੈ, ਹੁਣ ਬਾਈ ਨਹੀਂ ਯਾਰ ਪੈਰ ਲਾਉਂਦਾ ਯਾਰ।
ਮੈਂ 11 ਕਿਹਾ ਇਹਨੂੰ ਪਹਿਲਾਂ, 10.5 ਕਿਹਾ ਇਹਨੇ 11, 11.5, 12 ਕਰਦਾ। 1500 ਰੁਪਿਆ ਪਾਤਾ।
ਐ ਤਾਂ ਮੈਂ ਵੀ ਨਹੀਂ ਆਂਦਾ ਸੀ ਲੰਡੇ ਰੋਡੇ ਦੇ।
ਕਿਹੜਾ ਪਿੰਡ ਆ ਬਾਈ ਆਪਣਾ? ਤੇ ਆਪਣਾ ਪਿੰਡ ਕਿਹੜਾ ਬਾਈ?
ਲੰਬ ਵਾਲੀ
ਲੰਬ ਵਾਲੀ।
ਉੱਟੋ ਦਾ ਪਿੰਡ
ਦੇ ਦੇ ਬਾਈ ਯਾਰ, ਐ ਨਾ ਕਰ, ਤੂੰ ਹੀ ਅੜਿਆ ਜਾਣਾ।
ਆ ਨਹੀਂ, ਮੈਂ ਭੂਮੇ ਮੈਂ ਮੋੜ ਦੂੰ। ਫਿਰ ਅੱਗੇ ਜੱਗੀ ਨੂੰ ਪੁੱਛ ਲੈ, ਜੱਗੀ ਨੂੰ ਪੁੱਛ ਲੈ, ਜੱਗੀ ਕਿੰਨੇ ਪਸ਼ੂ ਲੈ ਗਏ, ਆਪ ਵੀ ਲਏ ਆ।
ਬਾਈ ਦਾ ਬੋਲਦਾ ਹੀ ਨਹੀਂ ਜਿਹਦਾ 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 ਤੂੰ ਨਾਂ ਲੈਣਾ।
ਤੇ ਜੱਗੀ ਨੂੰ ਆਖੇ ਨੇ 500 ਹਜ਼ਾਰ ਦੀ ਗੱਲ, ਮੈਨੂੰ ਆਪ ਦੇ ਹੁੰਦੇ ਨਾ ਤੇ ਭੂਮੇ ਮਾਂ ਦੇ ਨਹੀਂ ਸੀ, ਉਹਦੇ ਫੜਾ ਦੇਣੇ ਸੀ।
ਓਏ ਮਾਂ ਜਵਾਨ ਹੁੰਦੀ ਭਲਾਂ ਦੀ, ਕੱਲੀ ਦੇ ਲੈ ਲੈਂਦਾ ਇਹਨੇ, ਕੱਲੀ ਦੇ ਲੈ ਲੈਂਦਾ ਕਿ ਨਹੀਂ ਬਾਈ?
ਉਹ ਬਾਈ ਯਾਰ ਜੇ ਜਵਾਨ ਹੁੰਦੀ ਨਾ ਫੇਰ ਤੈਨੂੰ ਪਤਾ ਸੀ ਹੁਣ ਜਿਹੜਾ ਪਤਾ ਹੈਗਾ ਆਪਣੇ ਕੋਲੇ ਹੀ ਆ।
ਆਟਾ ਲਿਆ ਯਾਰ, ਕੱਢ ਕੱਢ ਯਾਰ ਪੈਸੇ।
ਉਹ ਨਹੀਂ ਬਾਈ 12 ਨਹੀਂ, ਉਹ ਨਹੀਂ ਬਾਈ,
ਉਹ 500 250 250 ਹੀ ਵਧੀਆ।
ਉਹ ਭੈਣ ਦੇ ਪੁੱਤਾ ਕੀ ਹੁੰਦਾ ਫਿਰ ਜਾਂ ਕਰਤੇ ਮੈਂ ਕਰਦਾ ਜਾ ਹੋ ਗਿਆ, ਓਏ ਹੋ ਗਿਆ ਯਾਰ, ਹੋ ਗਿਆ ਯਾਰ, ਜਾ ਲਿਆ ਯਾਰ ਤੂੰ ਕੱਢ ਪੈ।
ਓਏ ਯਾਰ ਪਹਿਲਾਂ ਹੀ ਠੋਕ ਕੇ ਲਾਏ ਵੇ ਆ ਪੈਸੇ ਯਾਰ। ਉਹ ਨਾ ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ ਤੂੰ ਯਾਰ। ਉਹ ਨਹੀਂ ਯਾਰ, ਉਹ ਨਹੀਂ ਜੱਗੀ ਯਾਰ, ਉਹ ਨਹੀਂ ਬਾਈ ਯਾਰ,
ਓ ਯਾਰ ਨਾ ਰੋਟੀ ਦੇ ਜਾਂ ਸਾਥੋਂ ਲੈ ਮੈਥੋਂ
ਉਹ 500 ਨਾਲ ਕੀ ਹੁੰਦਾ ਯਾਰ,
ਨਹੀਂ ਪੋ ਮੈਂ ਪਹਿਲਾਂ ਹੀ ਠੋਕ ਕੇ ਲੱਕੇ ਇਹਨੇ ਲਾਏ ਆ ਪੈਸੇ ਵੇਲਾ ਲਾਏ ਆ,
ਭੋਮੇ। ਓਏ ਮੈਥੋਂ ਐ ਕਰ, ਮੈਂ ਕਹਿੰਦਾ ਚੱਲ ਮੈਥੋਂ ਭੋਮੇ ਤੋਂ ਲੈ ਜੀ 500 ਲਬੇੜ ਤੇ ਰੱਖਿਆ
ਪੈਸੇ ਤਾਂ ਚੱਲ ਨਹੀਂ ਲਾਏ ਆ। ਲੱਖਿਆ ਵੇਖੀ 500 ਪਿੱਛੇ ਭੱਜਦਾ ਹੁਣ। ਨਵੇੜ ਤਾਂ 12.5 ਦੀਆਂ ਕਰਤੀਆਂ।
ਗੋਲੀ ਮਾਰੋ ਇਹਨੂੰ।
ਉਹ ਨਹੀਂ ਯਾਰ ਲੱਖਾਂ ਵੇ ਯਾਰ, ਕਿਉਂ ਮਾਰਦੇ ਆ ਯਾਰ?
ਉਹ ਨਹੀਂ ਨਹੀਂ
ਓਏ ਯਾਰ ਸਾਥੋਂ ਲੈ ਲਈ 500।
ਉਹ ਨਹੀਂ ਯਾਰ, ਉਹ ਨਹੀਂ ਯਾਰ, ਉਹ ਨਹੀਂ,
ਹਾਂ
ਉਹ ਨਹੀਂ ਨਹੀਂ, ਫੇਰ ਤਾਂ ਉੱਥੇ ਲੱਖੇ ਆ ਗਿਆ ਆਪ
ਨਹੀਂ ਨਹੀਂ ਯਾਰ ਨਹੀਂ।
ਉਹ ਨਹੀਂ,
ਲੱਖ ਹਾਈ ਆ ਦੋ
ਓਏ ਗੱਲ ਸੁਣ, ਸਾਥੋਂ ਲੈ 500 ਮੈਂ ਤੇ ਭੋਮੇ ਦੇ ਵਾਸਤੇ ਜਾ
ਉਹ ਨਹੀਂ, ਨਹੀਂ, ਉਹ ਨਹੀਂ,
ਚੱਕ ਬਈ।
ਜਾ ਹੋ ਗਿਆ, ਹੋ ਗਿਆ ਜਾ
ਆ ਬੁਣੀ ਬਾਲੂ ਨੂੰ ਕਰਾਈ।
ਉਹ ਨਹੀਂ ਯਾਰ ਜੱਗੀ, ਉਹ ਨਹੀਂ ਯਾਰ।
ਹੋ ਗਿਆ 500 ਸਾਥੋਂ ਲਈ ਜੇ ਘਟ ਗਏ ਤਾਂ ਸੱਚ ਦੱਸੀ ਗੱਲ ਜਾ ਹੋ ਗਿਆ।
ਹਾਂ
ਜਵਾਨ ਹੁੰਦੀ ਬੰਦੇ ਦੀ ਜਾ ਲੈ ਜੀ ਕੱਢ ਯਾਰ ਮਾਰੀ ਜਾਂਦਾ ਤੂੰ।
ਬਾਹਰ ਨੂੰ ਲਿਖਾਈ ਕਰਾ ਦੇ 12 ਲੈ ਲਿਖਾਈ ਆਪਣੀ ਆਪਣੀ
ਚੱਲ ਲਿਖਾਈ ਕਰਾ ਦੇ, ਕਰਾ ਦੇ।
ਉਹ ਯਾਰ ਫੇਰ ਲੱਖੇ
ਠੀਕ ਆ।
ਓਏ ਯਾਰ ਜੇ ਤੂੰ 100 ਤੂੰ
ਕੀ ਫਾਇਦਾ ਯਾਰ,
ਚੱਲ ਕੋਈ 100 ਵਧਿਆ ਹੀ ਆ।
ਛੋਟ ਮੰਗਦਾ ਫੇਰ ਹੀ ਦਿੰਦਾ ਹੀ ਤੂੰ।
ਚੱਲ ਲੈ ਜਾ ਯਾਰ,
ਫੇਰ ਤਾਂ ਉੱਥੇ ਹੀ ਆ ਗਿਆ।
ਨਹੀਂ ਯਾਰ ਲੈ ਜਾ ਦੇ 500 ਦੇ ਦੇ।
ਲੈ ਜਾ ਯਾਰ, ਖੋਲ ਲਾ ਤੂੰ ਯਾਰ।
ਉਹ ਨਹੀਂ 500 ਨਹੀਂ ਯਾਰ, ਲਿਖਾਈ ਆਪਣੀ ਨਾ ਦੋ।
ਉਹ ਦੇ ਲਿਖਾਈ ਵੀ ਕਦੀ
ਉਹ ਲਿਖਾਈ ਇਹ ਕਰਾਉਣਗੇ ਯਾਰ।
ਉਹ ਕਰਾਈ ਜਾਂਦੇ ਆ।
ਉਹ ਯਾਰ ਪਹਿਲਾਂ ਹੀ ਲੱਖਿਆ ਠੋਕ ਕੇ ਲਾਏ।
ਓਏ
ਕਿਵੇਂ ਕਰਤੀ ਲੱਖੇ?
ਓਏ ਯਾਰ 12,100 ਦੀ ਕਰਦੀ ਲਿਖਾਈ ਆਪਦੇ ਆਵੇ।
ਯਾਰ ਆਪਾਂ ਲੈਨੇ ਸਿੱਟੀ ਰੇਟ ਆਪਾਂ
ਚਲੋ ਠੀਕ ਆ,
ਓ ਯਾਰ ਕੁਛ ਨਹੀਂ ਹੁੰਦਾ
ਉਹਨੇ ਭੱਜਣਾ ਯਾਰ,
ਚੱਲ ਸਹੀ ਆ, ਸਹੀ ਆ।
ਬਸ।
ਫਰਕ ਨਹੀਂ ਪੈਣਾ।
ਕੰਮ ਉੱਥੇ ਹੀ ਆਉਂਦਾ।
ਆਉਂਦਾ
ਆਹਾ ਬੱਕਰੀ ਦਿਓ ਦੋਵੇਂ।
ਉੱਥੇ ਹੀ ਆ ਗਿਆ ਕੰਮ।
ਹਾਂ ਦੋਨਾਂ ਬੱਕਰੀਆਂ ਦਾ ਸੌਦਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। 12,100 ਚ ਹੋ ਗਿਆ, ਲਿਖਾਈ ਆਪੋ ਆਪਣੀ। ਇੱਕ ਆਹ ਬੱਕਰੀ। ਲਓ ਵੀ ਆਹ ਬੱਕਰਾ ਬਾਈ ਹੁਣੇ ਹੀ ਲੈ ਕੇ ਆਏ ਸੀ। ਬਾਈ ਕਿੰਨਾ ਕੁ ਚਿਰ ਹੋ ਗਿਆ ਆਇਆਂ ਨੂੰ ਤੁਹਾਨੂੰ?
ਘੰਟਾ ਕੀ ਹੋਇਆ।
ਘੰਟਾ ਕਿਉਂ ਹੋਇਆ, ਅੱਧਾ ਘੰਟਾ ਹੀ ਹੋਇਆ ਹੋਣਾ ਹੈ। ਲਿਖਾਈ ਵਾਲਿਆਂ ਕੋਲੋਂ ਹਜੇ ਇੱਥੇ ਆਏ ਆ ਤੇ ਇੰਨੇ ਚਿਰ ਚ ਹੀ ਬੱਕਰਾ ਵੇਚਤਾ। ਤੇ ਕਿੰਨੇ ਦਾ ਹੋਇਆ ਬਾਈ?
16,000 ਦਾ ਹੋਇਆ ਬਈ।
16,000 ਦਾ ਹੋਇਆ। ਬਾਈ ਕਿਹੜਾ ਪਿੰਡ ਆਪਣਾ?
ਕੌਣੀ ਬਈ।
ਕੌਣੀ। ਤੇ ਬਾਈ ਰੱਖਦੇ ਕਬੂਤਰ ਤੇ ਕੀਤਾ ਤਾਂ ਥੋੜਾ ਟਾਈਟ ਹੀ ਆ ਕੰਮ ਬਾਈਆਂ ਨੇ। ਤੇ ਆਹ ਬੱਕਰਾ ਦੋਸਤੋ ਪੂਰੇ 16,000 ਦਾ, ਲਿਖਾਈ ਆਪੋ ਆਪਣੀ ਆ। ਚੱਲ ਵੇਖੀ ਜਾ, ਕੋਈ ਨਹੀਂ ਵੇਖੀ ਜਾਊ ਫਿਰ ਹੁਣ।
ਆ ਵੇਖ ਆ ਸਿੱਧੋ ਕੇ ਮਗਰ ਪੈ ਗਿਆ।